ਬੈਠਿਆ ਜਾਂਦਾ ਤਾਂ ਉਹ ਕਿਰਪਾ ਕਰਕੇ ਪੰਡਾਲ ਵਿੱਚ ਬੈਠਣ ਦੀ ਕਿਰਪਾਲਤਾ ਕਰਨ। ਸਭ ਤੋਂ ਪਹਿਲਾਂ ਆਪਾਂ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਦਾਤ ਬੁਲਾਈਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਸਰਕਾਰਾਂ ਵੱਖ-ਵੱਖ ਤਰ੍ਹਾਂ ਦੇ ਹੱਲੇ ਲੈ ਕੇ ਆਉਂਦੀਆਂ ਨੇ। ਅੱਜ ਤੁਹਾਡੇ ਨਗਰ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ 2025 ਐਕਟ ਲੈ ਕੇ ਆ ਰਹੀ ਹੈ ਸੈਂਟਰ ਦੀ ਸਰਕਾਰ, ਬਿਜਲੀ ਕਾਨੂੰਨ ਬਿੱਲ, ਉਹਦੇ ਸਬੰਧ ਵਿੱਚ ਤੁਹਾਡੇ ਕੋਲ ਆਏ ਹਾਂ, ਕਿਉਂਕਿ ਜੇਕਰ ਇਹ ਬਿਜਲੀ ਪ੍ਰਾਈਵੇਟ ਹੱਥਾਂ ਵਿੱਚ ਚਲੀ ਜਾਂਦੀ ਹੈ ਤਾਂ ਸਾਡੀ ਪਹੁੰਚ ਤੋਂ ਬਹੁਤ ਦੂਰ ਚਲੀ ਜਾਵੇਗੀ। ਭਾਵੇਂ ਉਹ ਸਾਡੇ ਘਰਾਂ ਦੀ ਲਾਈਟ ਹੋਵੇ, ਭਾਵੇਂ ਸਾਡੇ ਖੇਤਾਂ ਦੀ ਲਾਈਟ ਹੋਵੇ, ਉਹ ਹਰ ਵਰਗ ਤੇ ਇਹਦਾ ਨੁਕਸਾਨ ਪਾਉਣਾ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਦੁਕਾਨਦਾਰ ਹੈ। ਕਿਉਂਕਿ ਜਿਹੜੀ ਸਾਡੀ ਇਹ ਬਿਜਲੀ ਸੀ, ਇਹ ਸਰਕਾਰ ਨੇ ਜ਼ਰੂਰੀ ਵਸਤਾਂ ਦੇ ਐਕਟ ਵਿੱਚ ਰੱਖੀ ਹੋਈ ਸੀ, ਪਰ ਜਿਹੜੀ ਹੁਣ ਸੈਂਟਰ ਦੀ ਸਰਕਾਰ ਆ ਰਹੀ ਹੈ, ਉਹ ਇਹ ਕਾਨੂੰਨ ਬਣਾ ਰਹੀ ਹੈ ਕਿ ਇਹ ਕੋਈ ਜ਼ਰੂਰੀ ਵਸਤੂ ਨਹੀਂ, ਇਹ ਕੋਈ ਲੋਕਾਂ ਨੂੰ ਮੁਫਤ ਦੇਣ ਵਾਲੀ ਚੀਜ਼ ਨਹੀਂ। ਇਹ ਤੋਂ ਇੱਕ ਵਪਾਰ ਕਰਿਆ ਜਾ ਸਕਦਾ ਹੈ ਤੇ ਵਪਾਰ ਕਰਕੇ ਤੋਂ ਪੈਸਾ ਕਮਾਇਆ ਜਾ ਸਕਦਾ ਹੈ। ਇਸ ਕਰਕੇ ਉਹ ਕਈ ਸਾਲਾਂ ਤੋਂ ਇਹਦੇ ਵਿੱਚ ਲੱਗੀ ਹੋਈ ਹੈ। ਜਿਹੜੇ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਨੇ, ਇਹ ਕਈ ਸਾਲਾਂ ਤੋਂ ਇੱਕ ਵਿਉਂਤਬੰਦੀ ਬਣਾਈ ਜਾ ਰਹੀ ਸੀ, ਕਿਉਂਕਿ ਜਦੋਂ 1991 ਵਿੱਚ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਸਾਮਰਾਜੀ ਮੁਲਕਾਂ ਨਾਲ ਆਰਥਿਕ ਸਮਝੌਤੇ ਕਰਕੇ ਆਉਂਦਾ, ਆਰਥਿਕ ਨੀਤੀਆਂ ਦੇ ਆ, ਉਸ ਤੋਂ ਬਾਅਦ ਹੀ ਇਹ ਸਾਰਾ ਕੁਝ ਹੱਲਾ ਸਾਡੇ ਦੇਸ਼ ਵਿੱਚ ਹੋ ਰਿਹਾ ਹੈ। ਕਿਉਂਕਿ ਜਿਹੜੇ ਸਾਮਰਾਜੀ ਮੁਲਕ ਨੇ, ਅਮੀਰ ਮੁਲਕ ਨੇ, ਉਹ ਜਦੋਂ ਇਹਨਾਂ ਦੀ ਬਾਂਹ ਮਰੋੜਦੇ ਨੇ, ਜਿਹੜਾ ਉਹਨਾਂ ਦੇ ਉੱਥੇ ਦੇਸ਼ ਵਿੱਚ ਸਿਸਟਮ ਵਿੱਚ ਘਾਲਾ ਮਾਲਾ ਹੁੰਦਾ, ਜਿਹੜਾ ਉਹਨਾਂ ਦੇ ਆਰਥਿਕ ਬੋਝ ਪੈਂਦਾ ਹੈ, ਉਹ ਫਿਰ ਇਹ ਬੋਝ ਨੂੰ ਜਿਹੜੇ ਗਰੀਬ ਮੁਲਕ ਨੇ ਉਹਨਾਂ ਦੇਸ਼ਾਂ ਤੇ ਪਾ ਦਿੰਦੇ ਨੇ। ਕਿਉਂਕਿ ਜਿਹੜੇ ਸਾਡੇ ਇਹ ਵਿਕਸਿਤ ਦੇਸ਼ ਨੇ, ਉਸ ਤੋਂ ਬਾਅਦ ਜਿਹੜੇ ਵਿਕਾਸਸ਼ੀਲ ਦੇਸ਼ ਨੇ, ਜਿਨ੍ਹਾਂ ਵਿੱਚ ਸਾਡੇ ਨਾਂ ਭਾਰਤ ਦਾ ਆਉਂਦਾ ਹੈ, ਇਹਨਾਂ ਤੇ ਇਹ ਨੀਤੀਆਂ ਥੋਪ ਰਹੇ ਨੇ।